ਸਾਰੇ ਸਿੱਖਾਂ ਦੇ ਵਿੱਚ ਇੱਕ ਧਾਰਨਾ ਪਾਈ ਜਾਂਦੀ ਹੈ ਕਿ ਜਦੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬੈਠਣਾ ਹੈ ਜਾਂ ਫਿਰ ਅਸੀਂ gurbani ਦੀ ਸੈਂਚੀ ਤੋਂ gurbani ਦਾ ਪਾਠ ਕਰਨਾ ਹੈ, ਉਸ ਵਕਤ ਜੇ ਅਸੀਂ ਟਾਇਲਟ ਚਲੇ ਜਾਂਦੇ ਹਾਂ ਜਾਂ ਬਾਥਰੂਮ ਗਏ ਹਾਂ, ਫਿਰ ਉਸ ਸਮੇਂ ਦੁਬਾਰਾ ਤਾਬਿਆ ਤੇ ਬੈਠਣ ਤੋਂ ਪਹਿਲਾਂ ਜਾਂ ਦੁਬਾਰਾ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਨਹਾਉਣਾ ਚਾਹੀਦਾ ਹੈ। ਕਈ ਤੇ ਸਿੱਖ ਇੰਜ ਵੀ ਆਖਦੇ ਨੇ ਕਿ ਸਾਨੂੰ ਕੇਸੀ ਇਸ਼ਨਾਨ ਕਰਕੇ ਬੈਠਣਾ ਚਾਹੀਦਾ ਹੈ। ਜੇਕਰ ਅਸੀਂ Toilet-Bathroom ਜਾਣ ਤੋਂ ਬਾਅਦ ਸਰੀਰ ਕਰਕੇ ਨਹੀਂ ਨਹਾਉਂਦੇ ਜਾਂ ਕੇਸੀ ਇਸ਼ਨਾਨ ਨਹੀਂ ਕਰਦੇ, ਤਾਂ ਇਸ ਤਰੀਕੇ ਨਾਲ ਸਾਨੂੰ ਬਹੁਤ ਵੱਡਾ ਪਾਪ ਲੱਗੇਗਾ। ਇਸ ਗੱਲ ਦਾ ਬਹੁਤ ਧੜੱਲੇ ਨਾਲ ਪ੍ਰਚਾਰ ਕੀਤਾ ਗਿਆ ਹੈ, ਜਿਸ ਕਰਕੇ ਸਿੱਖਾਂ ਦੇ ਮਨ 'ਚ ਪੱਕਾ ਵਹਿਮ ਵੜ ਗਿਆ ਹੈ। ਆਓ ਅੱਜ ਅਸੀਂ ਇਸ ਬਾਰੇ ਗੱਲ ਕਰਦੇ ਹਾਂ। ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਕਹਿੰਦੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤਸਰ ਨਾਵੈ। ਇਸ ਸ਼ਬਦ 'ਚ ਮਹਾਰਾਜ ਜੀ ਹਿਦਾਇਤ ਦਿੰਦੇ ਆ ਕਿ ਸਿੱਖਾ, ਅੰਮ੍ਰਿਤ ਵੇਲੇ ਉੱਠ, ਆਲਸ ਤਿਆਗ ਕੇ ਆਪਣੇ ਸਰੀਰ ਦੀ ਜਿਹੜੀ ਸੁਸਤੀ ਆ ਉਸ ਦਾ ਤਿਆਗ ਕਰ ਤੇ ਉਸ ਤੋਂ ਬਾਅਦ ਦੋਵੇਂ ਹੱਥ ਜੋੜ ਕੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰ, ਫਿਰ ਸਰੀਰ ਕਰਕੇ ਇਸ਼ਨਾਨ ਕਰ, ਸਰੀਰਕ ਤੌਰ ਤੇ ਨਹਾ ਤਾਂ ਜੋ ਤੇਰੇ ਸਰੀਰ ਦੀ ਸੁਸਤੀ ਆਲਸ ਦੂਰ ਹੋਵੇ। ਫਿਰ ਇਸ਼ਨਾਨ ਕਰਨ ਤੋਂ ਬਾਅਦ ਸੁਰਤ ਸੰਭਾਲ ਕੇ ਮਨ ਨੂੰ ਇਕਾਗਰ ਕਰਕੇ ਅਕਾਲ ਪੁਰਖ ਪਰਮਾਤਮਾ ਦੇ ਆਤਮਿਕ ਜੀਵਨ ਪ੍ਰਦਾਨ ਕਰਨ ਵਾਲੇ ਨਾਮ ਰੂਪੀ ਸਰੋਵਰ ਦੇ ਵਿੱਚ ਸੁਰਤ ਕਰਕੇ ਚੁੱਭੀ ਲਾ। ਬਾਣੀ ਨੂੰ ਵਿਚਾਰ ਕੇ ਪੜ੍ਹ। ਗੁਰੂ ਅਰਜਨ ਦੇਵ ਮਹਾਰਾਜ ਜੀ ਵੀ ਕੁਝ ਇਸ ਤਰੀਕੇ ਨਾਲ ਹੀ ਆਖਦੇ ਹਨ। ਬਾਣੀ ਦੇ ਵਿੱਚੋਂ ਫਰਮਾਉਂਦੇ ਨੇ, ਉਠ ਇਸ਼ਨਾਨ ਕਰੋ ਪ੍ਰਭਾਤੇ, ਸੋਏ ਹਰ ਅਰਾਧੇ। ਗੁਰੂ ਅਰਜਨ ਦੇਵ ਜੀ ਸਾਨੂੰ ਪ੍ਰੇਰਣਾ ਦਿੰਦੇ ਹਨ ਕਿ ਸਿੱਖਾ ਉੱਠ ਇਸ਼ਨਾਨ ਕਰ, ਪ੍ਰਭਾਤ ਵੇਲਾ ਹੋ ਗਿਆ ਹੈ, ਅੰਮ੍ਰਿਤ ਵੇਲਾ ਹੋ ਗਿਆ ਹੈ। ਉਸ ਸਮੇਂ ਸੁਸਤੀ ਲਾਹੁਣ ਵਾਸਤੇ, ਆਲਸ ਤਿਆਗਣ ਦੇ ਵਾਸਤੇ ਸਰੀਰ ਦਾ ਇਸ਼ਨਾਨ ਕਰੋ। ਇਸ ਤੋਂ ਬਾਅਦ ਫਿਰ ਅਕਾਲ ਪੁਰਖ ਦੀ ਆਰਾਧਨਾ ਕਰੋ। ਸਾਧ ਸੰਗਤ ਜੀ, gurbani ਰੂਪੀ ਪ੍ਰਮਾਣ ਤੁਹਾਡੇ ਸਾਹਮਣੇ ਰੱਖ ਦਿੱਤਾ ਗਿਆ ਹੈ। ਨਾਲ ਹੀ ਤੁਹਾਨੂੰ ਇੱਕ ਗੱਲ ਸਪਸ਼ਟ ਕਰ ਦੇਣੀ ਚਾਹੁੰਦੇ ਹਾਂ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਸਰੀਰ ਕਰਕੇ ਨਹਾਉਣ ਤੋਂ ਮਨਾ ਹੀ ਨਹੀਂ ਕੀਤਾ। ਸਰੀਰਕ ਸਾਫ਼ ਸਫਾਈ ਵੀ ਬਹੁਤ ਜ਼ਰੂਰੀ ਹੈ।
ਪਰ ਪਰਮਾਤਮਾ ਦੇ ਨਾਮ ਤੋਂ ਜ਼ਿਆਦਾ ਜ਼ਰੂਰੀ ਜਦੋਂ ਨਹਾਉਣਾ ਹੋ ਜਾਵੇ ਤਾਂ ਇਸ ਵਹਿਮ ਨੂੰ ਕੱਢਣਾ ਵੀ ਬਹੁਤ ਜ਼ਰੂਰੀ ਹੈ। ਸਾਡੀ ਸਿੱਖ ਕੌਮ ਦੇ ਨਾਯਾਬ ਹਸਤੀ ਭਾਈ ਕਾਹਨ ਸਿੰਘ ਨਾਭਾ ਜੀ ਨੇ ਆਪਣੀ ਕਿਤਾਬ gurmat ਮਾਰਤਨ ਦੇ ਵਿੱਚ ਲਿਖਿਆ ਹੈ ਕਿ ਸਿੱਖ ਜਿਤਨੀ ਵਾਰ ਸੁਚੇਤ ਜਾਂਦੇ ਹਨ, ਕਹਿਣ ਤੋਂ ਭਾਵ Toilet-Bathroom ਜਾਂਦੇ ਹਨ, ਉਤਨੀ ਵਾਰ ਕੇਸੀ ਇਸ਼ਨਾਨ ਕਰਦੇ ਹਨ। ਇਹ ਸਿਰਫ ਬਿਪਰਵਾਦੀ ਕਰਮ ਕਾਂਡ ਦੀ ਨਕਲ ਹੈ। ਭਾਈ ਕਾਹਨ ਸਿੰਘ ਨਾਭਾ ਜੀ ਦੇ ਇਹਨਾਂ ਵਿਚਾਰਾਂ ਨੂੰ ਪੜ੍ਹ ਕੇ ਤੁਹਾਨੂੰ ਗੱਲ ਕਲੀਅਰ ਹੋ ਗਈ ਹੋਵੇਗੀ। ਭਾਈ ਕਾਹਨ ਸਿੰਘ ਨਾਭਾ ਨੇ ਸਾਡੇ ਮਨ ਵਿੱਚੋਂ ਇਹ ਡਰ ਕੱਢ ਦਿੱਤਾ ਹੈ। ਇਹ ਸਿਰਫ ਬਿਪਰਵਾਦੀ ਕਰਮ ਕਾਂਡ ਦੀ ਨਕਲ ਹੈ ਅਤੇ gurmat ਦਾ ਕੋਈ ਵਿਧਾਨ ਨਹੀਂ ਹੈ। ਇਹ ਕੋਈ gurmat ਮਰਿਆਦਾ ਨਹੀਂ ਹੈ। ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਤੁਸੀਂ ਆਪ ਬੇਸ਼ੱਕ ਪੜ੍ਹ ਸਕਦੇ ਹੋ। ਰਹਿਤ ਮਰਿਆਦਾ ਵਿੱਚ ਕਿਤੇ ਵੀ ਅਜਿਹਾ ਨਹੀਂ ਮਿਲਦਾ ਕਿ ਸਿੱਖ ਜਿੰਨੀ ਵਾਰ ਵੀ Toilet-Bathroom ਜਾਵੇਗਾ ਓਨੀ ਵਾਰ ਹੀ ਨਹਾਵੇਗਾ, ਤੇ ਨਾ ਹੀ ਸਿੱਖ ਇਤਿਹਾਸ ਅਤੇ ਗੁਰੂ ਇਤਿਹਾਸ ਵਿੱਚ ਇਹਨਾਂ ਗੱਲਾਂ ਦਾ ਕਿਤੇ ਜ਼ਿਕਰ ਮਿਲਦਾ ਹੈ, ਕਿਉਂਕਿ ਅੱਜ ਕੱਲ੍ਹ ਇਸ਼ਨਾਨ ਕਰਨਾ ਤਾਂ ਬਹੁਤ ਹੀ ਸੁਖਾਲਾ ਹੋਇਆ ਹੈ। ਪੁਰਾਣੇ ਸਮਿਆਂ ਦੇ ਵਿੱਚ ਇਸ਼ਨਾਨ ਕਰਨਾ ਬਹੁਤ ਮੁਸ਼ਕਿਲ ਸੀ। ਅੱਜ ਕੱਲ੍ਹ ਘਰਾਂ ਦੇ ਵਿੱਚ ਬਾਥਰੂਮ ਬਣੇ ਨੇ, ਕਈਆਂ ਦੇ ਤਾਂ ਅਟੈਚ ਬਾਥਰੂਮ ਬਣੇ ਨੇ, ਇੱਕ ਮਿੰਟ ਦੇ ਵਿੱਚ ਟੂਟੀ ਖੋਲ੍ਹਦੇ ਹਾਂ ਤੇ ਨਹਾ ਲੈਂਦੇ ਹਾਂ। ਪਰ ਉਹਨਾਂ ਸਮਿਆਂ 'ਚ ਨਦੀਆਂ ਤੋਂ, ਛੱਪੜਾਂ ਤੋਂ, ਤਲਾਬਾਂ ਤੋਂ ਪਾਣੀ ਭਰ ਕੇ ਲਿਆਉਣਾ ਪੈਂਦਾ ਸੀ, ਫਿਰ ਕਿਤੇ ਨਹਾਇਆ ਜਾਂਦਾ ਸੀ। ਸੋ ਜੇਕਰ ਤਰਕ ਨਾਲ ਦੇਖੀਏ ਤਾਂ ਅਜਿਹੀ ਗੱਲ ਹਰ ਕਿਸੇ ਲਈ ਸੰਭਵ ਨਹੀਂ ਹੈ। ਹਾਂ, ਦਿਨ ਦੇ ਵਿੱਚ ਇੱਕ ਵਾਰ ਸਰੀਰਕ ਕਰਕੇ ਨਹਾਉਣਾ ਸਰੀਰ ਦੀ ਸਫਾਈ ਲਈ ਜ਼ਰੂਰੀ ਹੈ, ਪਰ ਜੇਕਰ ਅਸੀਂ ਸੋਚੀਏ ਕਿ ਇਹ ਕੋਈ ਧਰਮ ਦਾ ਹਿੱਸਾ ਆ, ਤਾਂ ਇਹ ਧਰਮ ਦਾ ਹਿੱਸਾ ਨਹੀਂ ਹੈ। ਅਸਲ ਧਰਮ ਹੈ ਮਨ ਦਾ ਇਸ਼ਨਾਨ ਕਰਨਾ। ਗੁਰੂ ਸਾਹਿਬ ਜੀ gurbani ਵਿੱਚ ਕਹਿੰਦੇ ਨੇ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਐ ਉਹ ਧੋਏ। ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੇ ਰੰਗ। ਮਹਾਰਾਜ ਜੀ ਕਹਿੰਦੇ ਨੇ ਕਿ ਜੇਕਰ ਤੁਹਾਡੇ ਹੱਥ ਪੈਰ ਤਨ ਦੇ ਮੈਲੇ ਹੋ ਜਾਣ, ਉਸ ਨੂੰ ਪਾਣੀ ਦੇ ਨਾਲ ਧੋਇਆ ਜਾਂਦਾ ਹੈ।
ਉਸ ਧੂਲ ਮਿੱਟੀ ਨੂੰ ਪਾਣੀ ਦੇ ਨਾਲ ਧੋਤਾ ਜਾਂਦਾ ਹੈ। ਮੂਤ ਪਲੀਤੀ ਕੱਪੜ ਹੋਏ ਦੇ ਸਾਬੁਣ ਲਈਐ ਉਹ ਧੋਏ। ਜੇਕਰ ਤੁਹਾਡੇ ਕੱਪੜੇ ਪਲੀਤ ਹੋ ਗਏ ਨੇ, ਮੈਲੇ ਹੋ ਗਏ ਨੇ, ਤਾਂ ਉਸ ਨੂੰ ਸਾਬਣ ਦੇ ਨਾਲ ਧੋਇਆ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਨੇ, ਭਰੀਏ ਮਤ ਪਾਪਾ ਕੈ ਸੰਗ। ਪਰ ਜੇਕਰ ਮਤ ਪਾਪਾਂ ਦੇ ਨਾਲ ਮੈਲੀ ਹੋ ਜਾਵੇ, ਭਰ ਜਾਵੇ, ਤਾਂ ਉਹ ਧੋਵੈ ਨਾਮੈ ਕੇ ਰੰਗ, ਤਾਂ ਫਿਰ ਉਸ ਨੂੰ ਨਾਮ ਦੇ ਰੰਗ ਨਾਲ ਹੀ ਧੋਤਾ ਜਾ ਸਕਦਾ। ਜਦੋਂ ਸਾਡਾ ਮਨ ਪਾਪਾਂ ਨਾਲ ਭਰ ਜਾਂਦਾ ਹੈ, ਮੈਲ ਲੱਗ ਜਾਂਦੀ ਹੈ, ਤਾਂ ਉਸ ਵੇਲੇ ਨਹਾਉਣ ਦੇ ਨਾਲ ਨਹੀਂ ਸਰਦਾ ਜਾਂ ਸਿਰਫ ਨਹਾਉਣ ਦੇ ਨਾਲ ਮੈਲ ਨਹੀਂ ਉਤਰਦੀ। ਉਸ ਮੈਲ ਨੂੰ ਉਤਾਰਨ ਦੇ ਲਈ ਨਾਮ ਰੂਪੀ ਸਾਬਣ ਦੀ ਲੋੜ ਪੈਂਦੀ ਹੈ, ਨਾਮ ਰੂਪੀ ਇਸ਼ਨਾਨ ਕਰਨ ਦੀ ਲੋੜ ਪੈਂਦੀ ਹੈ। ਮਹਾਰਾਜ ਇਹ ਵੀ ਕਹਿੰਦੇ ਨੇ ਕਿ ਅੰਤਰਗਤ ਤੀਰਥ ਮਲ ਨਾਉ, ਤੁਹਾਡੇ ਅੰਦਰ ਹੀ ਤੀਰਥ ਹੈ, ਮਲ ਨਹਾਓ ਤੇ ਉਸੇ ਤੀਰਥ ਤੇ ਮਲ ਕੇ ਨਹਾ ਲਓ। ਮਤਲਬ ਕਿ ਤੁਸੀਂ ਆਪਣੇ ਮਨ ਨੂੰ ਧੋ ਲਵੋ ਤਾਂ ਤੁਹਾਡਾ ਇਸ਼ਨਾਨ ਮੰਨਿਆ ਜਾਵੇਗਾ। ਸੋ ਮਹਾਰਾਜ ਜੀ ਦੀ ਬਾਣੀ ਨੂੰ ਪੜ੍ਹੋ, ਵਿਚਾਰੋ, ਬਾਣੀ ਦੇ ਉਪਦੇਸ਼ ਨੂੰ ਜੀਵਨ ਦੇ ਵਿੱਚ ਕਮਾਓ। ਜੇਕਰ ਕੋਈ ਬੰਦਾ ਇਹ ਸੋਚੇ ਕਿ ਪਾਣੀ ਦੇ ਨਾਲ ਹੀ ਪਵਿੱਤਰਤਾ ਆਉਂਦੀ ਹੈ, ਤਾਂ ਗੁਰੂ ਸਾਹਿਬ ਬਾਣੀ ਦੇ ਵਿੱਚ ਕਹਿੰਦੇ ਨੇ ਕਿ ਜੇਕਰ ਬੰਦੇ ਨੇ ਪਾਣੀ ਨਾਲ ਹੀ ਪਵਿੱਤਰ ਹੋਣਾ ਹੁੰਦਾ ਤਾਂ ਸਭ ਤੋਂ ਪਵਿੱਤਰ ਡੱਡੂ ਤੇ ਮੱਛਲੀਆਂ ਹੁੰਦੇ। ਬਾਬਾ ਬੁੱਲੇ ਸ਼ਾਹ ਜੀ ਦੀ ਇੱਕ ਲਾਈਨ ਹੈ, ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ ਤਾਂ ਰੱਬ ਮਿਲਦਾ ਡੱਡੂਆਂ ਮੱਛੀਆਂ ਨੂੰ। ਕਿ ਜੇਕਰ ਰੱਬ ਨਹਾਤਿਆਂ ਧੋਤਿਆਂ ਮਿਲਦਾ ਹੁੰਦਾ ਤਾਂ ਸਭ ਤੋਂ ਪਹਿਲਾਂ ਡੱਡੂਆਂ ਮੱਛੀਆਂ ਨੂੰ ਮਿਲਦਾ। ਇਹ ਗੱਲ gurbani ਦੇ ਅਕੋਰਡਿੰਗ ਦੇਖੀ ਜਾਵੇ ਤਾਂ gurbani ਵੀ ਬਿਲਕੁਲ ਇਦਾਂ ਹੀ ਕਹਿੰਦੀ ਹੈ। ਹੁਣ ਇੱਕ ਗੱਲ ਹੋਰ ਦੇਖੀਏ ਕਿ ਸਾਡੇ ਬਜ਼ੁਰਗ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬੈਠ ਕੇ ਮਹਾਰਾਜ ਜੀ ਦੀ ਬਾਣੀ ਦਾ ਸਹਿਜ ਪਾਠ ਕਰਨ ਦਾ ਸ਼ੌਂਕ ਰੱਖਿਆ ਕਰਦੇ ਹਨ। ਪਰ ਜੇਕਰ ਇਹ ਗੱਲ ਅਸੀਂ ਉਹਨਾਂ ਨੂੰ ਆਖੀਏ ਕਿ ਤੁਸੀਂ ਜਿੰਨੀ ਵਾਰ Toilet-Bathroom ਜਾਓਗੇ ਓਨੀ ਵਾਰੀ ਤੁਹਾਨੂੰ ਨਹਾਉਣਾ ਪਏਗਾ, ਬਜ਼ੁਰਗਾਂ ਲਈ ਇਹ ਕਿਤੇ ਸੰਭਵ ਹੋਵੇਗਾ?
ਤੇ ਜਿਨ੍ਹਾਂ ਦੇਸ਼ਾਂ ਵਿੱਚ ਬਰਫ਼ ਪੈਂਦੀ ਹੈ, ਤਾਪਮਾਨ ਮਾਈਨਸ ਤੇ ਚਲਾ ਜਾਂਦਾ ਹੈ, ਉੱਥੇ ਬਾਰ-ਬਾਰ ਨਹਾਉਣਾ ਕਿਵੇਂ ਸੰਭਵ ਹੈ? ਜੇਕਰ ਉਹ ਬਾਰ-ਬਾਰ ਨਹਾਉਣਗੇ ਤਾਂ ਬਿਮਾਰ ਪੈ ਜਾਣਗੇ। ਜੇਕਰ ਕੋਈ ਸ਼ੂਗਰ ਦਾ ਮਰੀਜ਼ ਹੈ, ਉਸ ਨੂੰ ਬਾਣੀ ਪੜ੍ਹਨ ਦੀ ਚੇਟਕ ਹੈ, ਪਰ ਆਪਾਂ ਉਸ ਨੂੰ ਕਹੀਏ ਕਿ ਜੇਕਰ ਤੂੰ ਪੰਦਰਾਂ ਵੀਹ ਵਾਰ ਬਾਥਰੂਮ ਜਾਣਾ ਹੈ ਤਾਂ ਪੰਦਰਾਂ ਵੀਹ ਵਾਰ ਹੀ ਨਹਾਉਣਾ ਪਵੇਗਾ, ਤਾਂ ਇਹ ਕਿਵੇਂ ਸੰਭਵ ਹੋਵੇਗਾ? ਉਸ ਦਾ ਤਾਂ ਮਨ ਟੁੱਟ ਜਾਵੇਗਾ, ਉਹ ਬਾਣੀ ਤੋਂ ਦੂਰ ਹੋ ਜਾਵੇਗਾ। ਆਪਾਂ ਸਭ ਨੂੰ ਬਾਣੀ ਦੇ ਨਾਲ ਜੋੜਨਾ ਹੈ, ਨਾ ਕਿ ਤੋੜਨਾ ਹੈ। ਇਸ ਤਰ੍ਹਾਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਆਪਾਂ ਬਾਣੀ ਦੇ ਨਾਲ ਜੋੜਨਾ ਹੈ ਤਾਂ ਬਾਣੀ ਨੂੰ ਪੜ੍ਹਨਾ ਆਸਾਨ ਬਣਾਉਣਾ ਪਵੇਗਾ। ਜੇਕਰ ਅਸੀਂ ਉਹਨਾਂ ਨੂੰ ਦੱਸੀਏ ਕਿ ਜਿੰਨੀ ਵਾਰ ਬਾਥਰੂਮ ਜਾਓਗੇ ਓਨੀ ਵਾਰ ਨਹਾਉਣਾ ਹੈ, ਨਵੇਂ ਬੱਚੇ ਇਸ ਤੋਂ ਕੰਨੀ ਕਤਰਾਉਣਗੇ। ਬਾਣੀ ਪੜ੍ਹਨ ਨੂੰ ਜਟਿਲ ਬਣਾਉਣ ਦੀ ਕੋਸ਼ਿਸ਼ ਨਾ ਕਰੋ। ਜੇਕਰ ਨਵੀਂ ਪੀੜ੍ਹੀ ਨੂੰ ਗੁਰਬਾਣੀ ਨਾਲ ਜੋੜਨਾ ਹੈ ਤਾਂ ਇਹਨਾਂ ਗਲਤ ਧਾਰਨਾਵਾਂ ਨੂੰ ਤੋੜਨਾ ਪਵੇਗਾ। ਇਸ ਦੇ ਨਾਲ ਹੀ ਅੰਤ ਵਿੱਚ ਇਹ ਜ਼ਰੂਰ ਦੱਸ ਦਈਏ ਕਿ ਸਾਫ਼ ਸਫਾਈ ਦਾ ਵੀ ਓਨਾ ਹੀ ਮਹੱਤਵ ਹੈ। ਦਿਨ ਦੇ ਵਿੱਚ ਆਲਸ ਨੂੰ ਤਿਆਗਣ ਦੇ ਲਈ, ਸਰੀਰ ਨੂੰ ਸਾਫ਼ ਸੁਥਰਾ ਕਰਨ ਦੇ ਲਈ ਇੱਕ ਵਾਰ ਇਸ਼ਨਾਨ ਜ਼ਰੂਰ ਕਰੋ। ਸਾਫ਼ ਸੁਥਰੇ ਕੱਪੜੇ ਪਾ ਕੇ ਬਾਣੀ ਪੜ੍ਹੋ ਅਤੇ ਜੇਕਰ ਬਾਥਰੂਮ ਜਾਣਾ ਪੈ ਜਾਏ ਤਾਂ ਦੁਬਾਰਾ ਹੱਥ ਪੈਰ ਸਾਫ਼ ਕਰਕੇ, ਸੁੱਚੇ ਕਰਕੇ ਫਿਰ ਦੁਬਾਰਾ ਬਾਣੀ ਪੜ੍ਹ ਸਕਦੇ ਹੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਕੱਪੜੇ ਗੰਦੇ ਹੋ ਗਏ ਨੇ, ਤੁਸੀਂ ਚੇਂਜ ਕਰ ਸਕਦੇ। ਸਫਾਈ ਦਾ, ਸੁੱਚਮਤਾ ਦਾ ਸਾਡੇ ਧਰਮ ਵਿੱਚ ਬਹੁਤ ਹੀ ਅਹਿਮ ਸਥਾਨ ਹੈ। ਏਡਾ ਵੱਡਾ ਹਊਆ ਨਾ ਬਣਾਓ ਕਿ ਇਸ ਦੇ ਚੱਕਰ ਦੇ ਵਿੱਚ ਅੱਜ ਕੱਲ੍ਹ ਦੇ ਬੱਚੇ ਬਾਣੀ ਪੜ੍ਹਨ ਤੋਂ ਹੀ ਦੂਰ ਚਲੇ ਜਾਣ, ਕਿਉਂਕਿ ਅੱਜ ਕੱਲ੍ਹ ਦੀ ਪਨੀਰੀ ਉੱਦਮ ਕਰਨ ਤੋਂ ਡਰਦੀ ਹੈ। ਬਹੁਤ ਸਾਰੇ ਬੱਚੇ ਤਾਂ ਇਸ ਕਰਕੇ ਬਾਣੀ ਨਾਲ ਨਹੀਂ ਜੁੜਦੇ ਕਿਉਂਕਿ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਚਾਰ ਵਜੇ ਨਹਾ ਕੇ ਬਾਣੀ ਪੜ੍ਹਨੀ ਹੈ। ਪਹਿਲਾਂ ਪਹਿਲਾਂ ਬਾਣੀ ਨਾਲ ਜੋੜਨ ਲਈ ਤੁਸੀਂ ਬੱਚੇ ਨੂੰ ਕਹੋ ਕਿ ਤੁਸੀਂ ਕਿਸੇ ਟਾਈਮ ਵੀ ਬਾਣੀ ਨਾਲ ਜੁੜ ਸਕਦੇ ਹੋ। ਰੱਬ ਦਾ ਨਾਮ ਲੈਣ ਲਈ ਕੋਈ ਫਿਕਸ ਟਾਈਮ ਨਹੀਂ ਹੁੰਦਾ। ਅੰਮ੍ਰਿਤ ਵੇਲੇ ਦਾ ਮਹੱਤਵ ਬਹੁਤ ਜ਼ਰੂਰੀ ਹੈ, ਪਰ ਉਹ ਉਸ ਸਮੇਂ ਕੀਤਾ ਜਾ ਸਕਦਾ ਹੈ ਜਿਸ ਸਮੇਂ ਤੁਸੀਂ ਬਾਣੀ ਨਾਲ ਪੱਕੇ ਤੌਰ ਤੇ ਜੁੜ ਜਾਵੋ। ਪਹਿਲਾਂ ਪਹਿਲਾਂ ਬੱਚਿਆਂ ਨੂੰ ਪੂਰੀ ਖੁੱਲ੍ਹ ਦਿੱਤੀ ਜਾਵੇ ਕਿ ਆਪਣੇ ਧਰਮ ਨੂੰ ਆਸਾਨ ਕਰਕੇ ਦਿਖਾਇਆ ਜਾਵੇ, ਕੋਈ ਜਟਿਲਤਾ, ਕੋਈ ਕੱਟੜਤਾ ਨਾ ਸਿਖਾਈ ਜਾਵੇ। ਇੰਨੇ ਜ਼ਿਆਦਾ ਰੂਲ ਰੈਗੂਲੇਸ਼ਨਸ ਨਾ ਸਿਖਾਏ ਜਾਣ ਕਿ ਬੱਚੇ ਡਰਦੇ ਮਾਰੇ ਬਾਣੀ ਕੋਲ ਜਾਣ ਹੀ ਨਾ।
ਸੋ ਇਹ ਸੀਗੀ ਜੀ ਅੱਜ ਦੀ ਵੀਡੀਓ। ਮੈਨੂੰ ਆਸ ਹੈ ਕਿ ਤੁਹਾਡੀ ਕੁਝ ਕੁ ਜੋ ਸਵਾਲਾਂ ਦੇ ਜਵਾਬ ਹੈ, ਤੁਹਾਨੂੰ ਮਿਲ ਗਏ ਹੋਣਗੇ ਇਸ ਵੀਡੀਓ ਦੇ ਰਾਹੀਂ। ਸੋ ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ, ਯੂਜ਼ਫੁਲ ਲੱਗੀ, ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।